ਕੀ ਮਾਰਿਆ ਕੀ ਆ?
ਹਰਜੀਤ ਨਾਮਧਾਰੀ ਨਹੀਂ ਡੇਅਰੀ ਵਾਲਾ ਹਰਜੀਤ, ਉਹ ਛੱਡ ਕੇ ਗਿਆ ਅੱਗੇ ਸਾਨੂੰ ਆਤੀ ਦੇ।
ਤੇ ਸਰਪੰਚੀ ਚੋਣਾਂ ਨੂੰ ਲੈ ਕੇ ਇੱਕ ਧਿਰ ਨੇ ਦੂਜੇ ਧਿਰ ਦੇ ਨੌਜਵਾਨ ਦਾ ਗੁੱਟ ਵੱਢ ਦਿੱਤਾ ਹੈ। ਜੀ ਹਾਂ, ਨੌਜਵਾਨ ਨੂੰ ਗੰਭੀਰ ਹਾਲਤ 'ਚ ਪਹਿਲਾਂ ਲੋਕਲ ਹਸਪਤਾਲ 'ਚ ਲਿਆਂਦਾ ਗਿਆ, ਜਿੱਥੋਂ ਕਿ ਉਸ ਨੂੰ ਹੁਣ ਵੱਡੇ ਸਰਕਾਰੀ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਦਰਅਸਲ ਬਿਨਾਂ ਮੁਕਾਬਲੇ ਜਿੱਤੇ ਇੱਕ ਸਰਪੰਚ ਵੱਲੋਂ ਆਪਣੀ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ ਸੀ, ਜਿਸ ਤੋਂ ਬਾਅਦ ਉਸ ਦੇ ਪਰਿਵਾਰਕ ਮੈਂਬਰ ਅਤੇ ਸਮਰਥਕ ਜਦੋਂ ਘਰ ਵਿੱਚ ਖੁਸ਼ੀਆਂ ਮਨਾ ਰਹੇ ਸੀ ਤਾਂ ਇਸ ਦੌਰਾਨ ਉਹਨਾਂ ਦਾ ਸ਼ਰੀਕੇ ਨਾਲ ਝਗੜਾ ਹੋ ਗਿਆ, ਜਿਸ ਤੋਂ ਬਾਅਦ ਸਰਪੰਚ ਦੇ ਸਮਰਥਕਾਂ ਨੇ ਨੌਜਵਾਨ ਦਾ ਗੁੱਟ ਬਾਂਹ ਨਾਲੋਂ ਵੱਖ ਕਰ ਦਿੱਤਾ।
ਕੀ ਮਾਰਿਆ ਕੀ ਆ?
ਕਿਰਪਾਨ ਮਾਰੀ, ਕਿਰਪਾਨ।
ਇੱਧਰ।
ਗੁੱਟ ਸਾਰਾ ਲਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫੋਨ ਛੱਡ ਦੇ, ਫੋਨ ਛੱਡ ਦੇ।
ਫੋਨ ਫੜਾ ਦੇ ਓਏ।
ਪਾਣੀ ਪੂਣੀ ਪਿਲਾਓ ਇਹਨੂੰ।
ਲਾ ਕੇ ਦੇ ਦੇ ਮੈਨੂੰ।
ਆਹੋ, ਸ਼ੁਕਰ ਨਹੀਂ ਯਾਰ।
ਪਾਣੀ ਪਿਲਾਓ।
ਏ ਯਾਰ, ਛੇਤੀ ਟੀਕਾ ਲਾ ਦੋ ਮੇਰੇ ਕੋਈ, ਪਹਿਲਾਂ ਦਰਦ ਬੜੀ ਹੋ ਰਹੀ ਹੈ।
ਭਰਾ, ਰੁਕ ਜਾ, ਰੁਕ ਜਾ, ਰੁਕ ਜਾ।
ਆਏ।
ਇਹ ਕੀ ਗੱਲ ਹੋਈ ਯਾਰ? ਮੇਰੀ ਗੱਲ ਸੁਣ, ਹੈਲੋ, ਪਿੰਡ ਨਾ ਜਾਇਓ ਜੀ, ਇੱਥੇ ਸਰਕਾਰੀ ਹਸਪਤਾਲ ਆਏ ਆ।
ਏਦਾਂ ਉਤਰੇ ਤਾਂ ਬੜਾ ਝਗੜਾ ਹੋ ਗਿਆ ਥੱਲੇ ਪਾਸੇ।
ਹਰਜੀਤ ਨਾਮਧਾਰੀ ਨਹੀਂ ਡੇਅਰੀ ਵਾਲਾ ਹਰਜੀਤ, ਉਹ ਛੱਡ ਕੇ ਗਿਆ ਅੱਗੇ ਸਾਨੂੰ ਆਤੀ ਦੇ।
ਏ ਯਾਰ, ਛੇਤੀ ਕਰ।
ਨਾਮਧਾਰੀ ਡੇਅਰੀ ਵਾਲਾ ਉਹ ਲਾ ਕੇ।
ਏ ਬਾਵੇ।
ਕੀ ਮਾਰਿਆ ਕੀ ਆ? ਕਿਰਪਾਨ ਮਾਰੀ, ਕਿਰਪਾਨ।
ਤੇ ਬਟਾਲਾ ਦੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਅਧੀਨ ਪੈਂਦੇ ਪਿੰਡ ਸੇਖਵਾਂ ਤੋਂ ਇਹ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਬਿਨਾਂ ਮੁਕਾਬਲੇ ਜਿੱਤ ਕੇ ਪਿੰਡ ਪਹੁੰਚੀ ਨਵ ਨਿਯੁਕਤ ਸਰਪੰਚ ਸੁਖਦੀਪ ਕੌਰ ਦੇ ਪਰਿਵਾਰਕ ਮੈਂਬਰ ਅਤੇ ਸਮਰਥਕ ਜਸ਼ਨ ਮਨਾ ਰਹੇ ਸਨ, ਤਾਂ ਸ਼ਰੀਕੇ ਨਾਲ ਉਹਨਾਂ ਦਾ ਝਗੜਾ ਹੋ ਜਾਂਦਾ ਹੈ, ਜਿਸ ਕਾਰਨ ਇੱਕ ਨੌਜਵਾਨ ਜੋਰਾਵਰ ਸਿੰਘ ਪੁੱਤਰ ਰਾਜਵੀਰ ਸਿੰਘ ਦਾ ਗੁੱਟ ਵੱਢ ਦਿੱਤਾ ਗਿਆ। ਦਰਅਸਲ ਸਰਕਾਰੀ ਹਸਪਤਾਲ ਪਹੁੰਚੇ ਨੌਜਵਾਨ ਜੋਰਾਵਰ ਸਿੰਘ ਦੇ ਪਿਤਾ ਰਾਜਵੀਰ ਸਿੰਘ ਅਤੇ ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਵਿਰੋਧੀ ਪਾਰਟੀ ਵੱਲੋਂ ਸਿਆਸੀ ਦਬਾਅ ਰਾਹੀਂ ਉਹਨਾਂ ਦੇ ਕਾਗਜ਼ ਪਹਿਲਾਂ ਰੱਦ ਕਰਵਾ ਦਿੱਤੇ ਗਏ ਸਨ ਅਤੇ ਬੀਤੀ ਰਾਤ ਵੀ ਉਹਨਾਂ ਵੱਲੋਂ ਉਹਨਾਂ ਦੇ ਘਰ ਦੇ ਅੱਗੇ ਆ ਕੇ ਜਾਣਬੁੱਝ ਕੇ ਡੀਜੇ ਵਜਾਇਆ ਗਿਆ। ਇਸ ਮਗਰੋਂ ਜਦੋਂ ਸਰਪੰਚ ਅਤੇ ਪਰਿਵਾਰਕ ਮੈਂਬਰ ਸਮਰਥਕਾਂ ਸਮੇਤ ਪਿੰਡ ਪਹੁੰਚੇ ਤਾਂ ਉਹਨਾਂ ਨੇ ਝਗੜਾ ਸ਼ੁਰੂ ਕਰ ਦਿੱਤਾ ਅਤੇ ਉਹਨਾਂ ਚੋਂ ਇੱਕ ਨੇ ਕਿਰਪਾਨ ਨਾਲ ਜੋਰਾਵਰ ਸਿੰਘ ਦਾ ਗੁੱਟ ਵੱਢ ਦਿੱਤਾ, ਜਿਸ ਨਾਲ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਉਹਨਾਂ ਮੰਗ ਕੀਤੀ ਹੈ ਕਿ ਜਿਨ੍ਹਾਂ ਨੇ ਵੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ, ਉਹਨਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂਜੀ, ਇਹ ਕਿਹੜਾ ਪਿੰਡ ਜੀ ਤੁਹਾਡਾ?
ਮੇਰਾ ਪਿੰਡ ਸ਼ੇਖ, ਹਾਂਜੀ, ਸਾਡਾ ਸ਼ੇਖਵਾਂ ਜੀ।
ਤੇ ਕੀ ਨਾਂ ਤੁਹਾਡਾ?
ਰਾਜਵੀਰ ਸਿੰਘ।
ਤੇ ਜਿਹਨੂੰ ਸੱਟ ਲੱਗੀ, ਕੀ ਕੀ ਆ?
ਮੇਰਾ ਬੇਟਾ, ਹਾਂਜੀ।
ਨਾਂ ਉਹਦਾ?
ਉਹਦਾ ਜੋਰਾਵਰ ਸਿੰਘ।
ਅਤੇ ਕੀ ਗੱਲ ਹੋਈ?
ਗੱਲ ਇਹ ਹੋਈ ਕਿ ਉਹਨਾਂ ਨੇ ਕੱਲ੍ਹ ਵੀ ਰਾਤੀ ਦਾ ਡੀਜੇ ਟੂਜੇ ਲਾਏ ਆ ਰਾਤੀ, ਤੇ ਅੱਜ ਉਹਨਾਂ ਨੂੰ ਵੀ ਸਾਡੇ ਕਾਗਜ਼ ਰੱਦ ਕਰਾਏ ਉਹਨਾਂ ਨੇ। ਕਾਗਜ਼ ਰੱਦ ਕਰਾ ਕੇ ਅੱਜ ਉਹਨਾਂ ਨੂੰ ਸਰਟੀਫਿਕੇਟ ਮਿਲਿਆ ਵਾ ਤੇ ਫਿਰ ਸਰਪੰਚ ਬਣ ਗਏ ਆ। ਤੇ ਅੱਜ ਜਾ ਕੇ ਫੇਰ ਅਸੀਂ ਪੱਠੇ ਪੁੱਠੇ ਪਾਉਣ ਡਏ ਹਾਂ ਤੇ ਲਾਗੇ ਪੀਂਦੇ ਪੁੰਦੇ ਸੀ, ਤੇ ਅੱਜ ਫੇਰ ਸਾਡੇ ਗਲ ਪਏ ਆ ਉਹ ਲਾਗੇ ਆ ਸੱਟਾਂ ਲਾਈਆਂ ਬਾਈ।
ਕਿਹੜੀ ਗੱਲ?
ਗੱਲ ਇਦਾਂ ਵੀ ਕੋਈ ਗੱਲ ਨਹੀਂ ਹੋਈ, ਅਸੀਂ ਆਪਣੇ ਚੰਗਾ ਭਲਾ ਪੱਠੇ ਪੁੱਠੇ ਡੰਗਰਾਂ ਨੂੰ ਪਾਉਣ ਡਏ ਆ ਤੇ ਅਸੀਂ ਇਹੋ ਆਖਿਆ ਕਿ ਤੁਸੀਂ ਰਾਤੀ ਸਾਡੇ ਬੂਹੇ ਦੇ ਗਾੜੀ ਪਟਾਕੇ ਚਲਾਏ ਆ ਤੇ ਰੌਲਾ ਪਾਉਂਦੇ ਕਿ ਅੱਜ ਨਾ ਚਲਾਓ। ਇਸੇ ਗੱਲੋਂ ਉਹ ਪੀਤੀ ਸੀ, ਪੀਤੀ ਦੇ ਵਿੱਚ ਸਾਡੇ ਆਣ ਗਲ ਪੈ ਗਏ ਆ।
ਤੇ ਕੀ ਕੀਤਾ ਉਹਨਾਂ, ਕਿੱਥੇ?
ਉਹਨਾਂ ਕਿਰਪਾਨ ਮਾਰੀ ਆ, ਗੁੱਟ ਵੱਢਤਾ ਕਿਰਪਾਨ ਮਾਰ ਕੇ, ਹਾਂਜੀ।
ਲੜਕੇ ਤੁਹਾਡੇ?
ਲਟਕੇ ਸਾਡੇ ਦਾ ਗੁੱਟ ਵੱਢਤਾ ਮਾਰ ਕੇ।
ਗੁੱਟ ਲੱਤ ਗਿਆ?
ਹਾਂਜੀ।
ਹਾਂਜੀ, ਤੇ ਉਹ ਆਪਣਾ ਪੁਲਿਸ ਨੂੰ ਦੱਸਿਆ?
ਪੁਲਿਸ ਕੋ ਜਾਣਾ ਅਜੇ ਤੇ ਇੱਥੇ ਦਵਾ ਦਵ ਲੈ ਕੇ ਆ ਗਏ ਜੇ।
ਮੁੰਡੇ ਦੀ ਹਾਲਤ ਠੀਕ ਖਰਾਬ ਆ?
ਹਾਂਜੀ, ਤੇ ਹੁਣ ਥਾਣੇ ਰਿਪੋਰਟ ਦੇ ਕੇ ਫਿਰ ਜਾਵਾਂਗੇ ਉੱਥੇ।
ਤੇ ਕਿੰਨੇ ਜਣੇ ਜਿਹੜੇ ਗਲ ਪਏ?
ਗਲ ਹੈਗੇ 8-10 ਜਣੇ ਸੀ, ਹਾਂਜੀ।
ਅੱਛਾ, ਜਿਹੜੇ ਜਿੱਤੇ ਸਰਪੰਚ?
ਜਿੱਤੇ ਜਿਹੜੇ ਸਰਪੰਚ ਨਾਲ ਸਰਟੀਫਿਕੇਟ ਮਿਲਿਆ ਅੱਜ, ਤੇ ਜਾ ਕੇ ਉਹਨਾਂ ਨੇ ਇਦਾਂ ਕੀਤਾ, ਹਾਂਜੀ।
ਤੇ ਕੀ ਮੰਗ ਕਰਦੇ ਆ?
ਮੰਗ ਇਹੋ ਅਸੀਂ ਆਨੇ ਆ ਕਿ ਸਾਡੇ ਗਲ ਪਏ ਆ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਪਰਚਾ ਹੋਣਾ ਚਾਹੀਦਾ ਉਹਨਾਂ ਬੰਦਿਆਂ ਦੇ ਜਿਹੜੇ ਆਣ ਕੇ ਇਦਾਂ ਗਲ ਪਏ ਪੀ ਕੇ।
ਨਾਲ ਹੀ ਹੋ ਜਾ। ਹਾਂਜੀ ਭਾਜੀ, ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਸੇਖਵਾਂ ਹੈ ਜੀ। ਮੇਰੇ ਜੋ ਇਹ ਮੇਰੇ ਨਾਲ ਤੁਰਦੇ ਸੀ, ਪਾਰਟੀ ਦੇ ਨਾਲ ਮੇਰੇ ਨਾਲ ਤੁਰਦੇ ਸੀਗੇ। ਇਹਨਾਂ ਦੇ ਜਿਹੜੀ ਵਿਰੋਧੀ ਪਾਰਟੀ, ਇਹਨਾਂ ਦਾ ਕੋਈ ਚਾਚੇ ਤਾਏ ਸ਼ਰੀਕੇ ਦੇ ਵਿੱਚ ਹੈਗਾ ਮਲਕੀਤ ਸਿੰਘ, ਉਹਨੇ ਕੱਲ ਦਾ ਪਹਿਲਾਂ ਤੇ ਸਾਡੇ ਕਾਗਜ਼ ਰੱਦ ਕਰਵਾਏ ਆ। ਕਾਗਜ਼ ਰੱਦ ਕਰਾਉਣ ਤੋਂ ਪਹਿਲਾਂ ਬਾਅਦ ਵਿੱਚ ਉਹਨੇ ਕੱਲ ਡੀਜੇ ਡੂਜੇ ਵਜਾਇਆ ਇਹਨਾਂ ਦੇ ਦਰਵਾਜ਼ੇ ਦੇ ਅੱਗੇ, ਜਿਹੜਾ ਕਿ ਮਤਲਬ ਕਿ ਸਹੀ ਨਹੀਂ ਸੀ ਹੈਗਾ। ਇਹਨਾਂ ਨੇ ਕੱਲ ਵੀ ਉਹਨਾਂ ਨੂੰ ਕਿਹਾ ਕਿ ਨਾ ਵਜਾਓ। ਅੱਜ ਫੇਰ ਉਹਨਾਂ ਨੇ ਫੇਰ ਪਹਿਲ ਕੀਤੀ ਆ। ਅੱਜ ਇਹਨਾਂ ਦੇ ਘਰ ਆਣ ਕੇ ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਦਾ ਸਿਰ ਪਾੜਿਆ, ਫਿਰ ਇਹਨਾਂ ਦੇ ਬੇਟੇ ਦਾ ਗੁੱਟ ਵੱਢਤਾ। ਬਾਹਰੋਂ ਗੈਂਗਸਟਰ ਬੁਲਾ ਕੇ ਕੋਈ ਉਹਨਾਂ ਨੇ ਬਾਹਰੋਂ ਹੋਰ ਵੀ ਸੱਦੇ ਸੀ। ਉਹਦੇ ਤੇ ਪਹਿਲਾਂ ਵੀ ਮੁੰਡੇ ਤੇ ਪਰਚਾ ਪੁਰਚਾ ਚੱਲਦਾ ਪਿਆ ਵਾ ਤੇ ਹੋਰ ਉਹਦੇ ਤੇ ਹੋਰ ਵੀ ਮੇਰੇ ਸਾਲ ਕੋਈ ਨਾ ਕੋਈ ਪਰਚਾ ਹੈਗਾ, ਚੋਰੀ ਦੇ ਵੀ ਪਰਚੇ ਹੈਗੇ ਨੇ ਉਸ ਬੰਦੇ ਦੇ। ਤੇ ਮੈਂ ਆਹੁੰਦਾ ਵਾ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਅੱਜ ਅਜੇ ਸਰਟੀਫਿਕੇਟ ਵੀ ਇਹਨਾਂ ਨੂੰ ਨਹੀਂ ਸਰਪੰਚੀ ਦਾ ਮਿਲਿਆ ਤੇ ਅਜੇ ਪਹਿਲੇ ਦਿਨ ਹੀ ਇਹਨਾਂ ਨੇ ਮਤਲਬ ਕਿ ਗੁੰਡਾਗਰਦੀ ਸ਼ੁਰੂ ਕਰ ਦਿੱਤੀ ਆ। ਇਨਸਾਫ ਮਿਲਣਾ ਚਾਹੀਦਾ ਵਾ, ਸਖਤ ਤੋਂ ਸਖਤ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਹੁਣ ਅੱਜ ਕੀ ਕੀਤਾ?
ਅੱਜ ਉਹਨਾਂ ਨੇ ਘਰ ਆਣ ਕੇ ਇਹਨਾਂ ਦੇ ਫਾਦਰ ਸਾਹਿਬ ਦਾ ਪਹਿਲਾਂ ਸਿਰ ਪਾੜਿਆ, ਹੁਣ ਇਹਨਾਂ ਦੇ ਬੇਟੇ ਦਾ ਗੁੱਟ ਵੱਢ ਦਿੱਤਾ। ਹਾਂਜੀ, ਉਹ ਗੁੱਟ ਦੀ ਤੁਸੀਂ ਵੀਡੀਓ ਲੈ ਸਕਦੇ ਹੋ, ਸਾਰਾ ਕੁਝ ਕਰ ਸਕਦੇ ਹੋ। ਮਤਲਬ ਕਿ ਸਾਰਾ ਬਿਲਕੁਲ ਮਾੜਾ ਜਿੰਨਾ ਗੁੱਟ ਰਹਿ ਗਿਆ ਉਹਦਾ, ਮਤਲਬ ਕਿ ਉਹ ਜੁੜ ਵੀ ਨਹੀਂ ਸਕਦਾ ਮੇਰੇ ਹਿਸਾਬ ਨਾਲ ਤੇ। ਹਾਂਜੀ।
ਕਾਰਨ?
ਕਾਰਨ ਇਹਨਾਂ ਦਾ ਕੁਝ ਨਹੀਂ ਆ ਜੀ, ਪਾਰਟੀ ਬਾਜੀ ਕਰਕੇ ਰੰਜਿਸ਼ ਰੱਖਦੇ ਐਵੇਂ ਛੇੜਖਾਨੀਆਂ ਜਾਣਬੁੱਝ ਕੇ ਕਰਦੇ ਸੀਗੇ। ਪਹਿਲਾਂ ਉਹਨਾਂ ਨੇ ਜਾਣਬੁੱਝ ਕੇ ਕਾਗਜ਼ ਰੱਦ ਕਰਵਾਏ ਨੇ ਇਸ ਕਰਕੇ ਹੋਰ ਕੋਈ ਰੰਜਿਸ਼ ਨਹੀਂ ਹੈਗੀ ਉਹਨਾਂ ਦੇ ਨਾਲ। ਹਾਂਜੀ, ਇਹ ਆਪਸ ਹੀ ਪਰਿਵਾਰ ਨੇ, ਚਾਚੇ ਤਾਏ ਦੇ ਬੇਟੇ ਨੇ, ਕੋਈ ਇਹਨਾਂ ਦੀ ਕੋਈ ਰੰਜਿਸ਼ ਨਹੀਂ ਹੈਗੀ ਇਹਨਾਂ ਦੀ।
ਚਾਚੇ ਦਾ
ਜਾਣ ਬੁੱਝ ਕੇ ਕੀਤਾ ਸਾਰਾ ਕੁਝ।
ਤੁਹਾਡੇ ਕਿੱਥੇ ਲੱਗੀ ਸੱਟ?
ਡੈਡੀ ਦੇ ਹੀ ਆ, ਉਹਦਾ ਡੈਡੀ ਨੇ ਸਗੋਂ ਅਸੀਂ ਲਿਆਂਦਾ ਨਹੀਂ, ਉਹ ਪਿੰਡ ਨੇ, ਉਹਨਾਂ ਦੇ ਵੀ ਲੱਗੀ ਆ।
ਉਹ ਕਿੱਥੇ ਨੇ? ਅੱਛਾ, ਉਹਨਾਂ ਦੇ ਵੀ ਲੱਗੀ ਹੈ? ਠੀਕ ਦੇ ਤੁਸੀਂ।
ਮੰਗ ਇਹੀ ਇਹ ਕਰਦੇ ਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਹਾਂਜੀ,
ਹਾਂਜੀ, ਮੁੰਡੇ ਦੀ ਹਾਲਤ ਕਿਸ ਤਰ੍ਹਾਂ?
ਮੁੰਡੇ ਦੀ ਹਾਲਤ ਬਹੁਤ ਜ਼ਿਆਦਾ ਮਤਲਬ ਕਿ ਹੈਗੀ ਆ, ਮਾੜੀ ਆ। ਇਹਨਾਂ ਨੇ ਸਾਨੂੰ ਜਵਾਬ ਦੇ ਦਿੱਤਾ ਵਾ। ਹੁਣ ਇਹ ਸਾਨੂੰ ਕਹਿ ਰਹੇ ਕਿ ਅਮਨਦੀਪ ਹਸਪੀਟਲ ਲੈ ਕੇ ਜਾਓ, ਨਹੀਂ ਤੇ ਉਹਦਾ ਕੋਈ ਉਹਦੀਆਂ ਵੇਨਸ ਜੋ ਵੀ ਨਰਵ ਨੇ ਸਾਰੀਆਂ ਕੱਟੀਆਂ ਗਈਆਂ ਨੇ, ਉਹਦਾ ਹੱਥ ਬਿਲਕੁਲ ਵੀ ਮਤਲਬ ਕਿ ਚੱਲਣ ਯੋਗ ਨਹੀਂ ਹੈਗਾ। ਹਾਂਜੀ, ਹੁਣ ਸਾਨੂੰ ਅੰਮ੍ਰਿਤਸਰ ਅਮਨਦੀਪ ਹਸਪੀਟਲ ਭੇਜਣ ਲੱਗੇ ਨੇ।
ਤੇ ਗੰਭੀਰ ਰੂਪ 'ਚ ਜ਼ਖਮੀ ਹੋਏ ਨੌਜਵਾਨ ਨੂੰ ਪਹਿਲਾਂ ਫਤਿਹਗੜ੍ਹ ਚੂੜੀਆਂ ਦੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਹੁਣ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਕ ਨੌਜਵਾਨ ਦੇ ਦਾਦਾ ਸਰਦੂਲ ਸਿੰਘ ਨੂੰ ਵੀ ਇਸ ਦੌਰਾਨ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਨੂੰ ਕਿ ਹਸਪਤਾਲ ਵਿੱਚ ਭਰਤੀ ਕਰਵਾਉਣਾ ਪਿਆ ਹੈ। ਹਾਲਾਂਕਿ ਇਸ ਵਾਰਦਾਤ ਨੂੰ ਹੁਣ ਕਈ ਘੰਟੇ ਬੀਤ ਚੁੱਕੇ ਨੇ, ਪਰ ਹਾਲੇ ਤੱਕ ਵੀ ਇਸ ਪੂਰੇ ਮਾਮਲੇ 'ਚ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਹੈ, ਜਿਸ ਕਾਰਨ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਪ੍ਰਸ਼ਾਸਨ ਤੇ ਵੀ ਸਵਾਲ ਚੁੱਕੇ ਜਾ ਰਹੇ ਨੇ। ਪਰ ਇਹ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਸਰਪੰਚੀ ਚੋਣਾਂ ਦੌਰਾਨ ਇੱਕ ਨੌਜਵਾਨ ਦਾ ਗੁੱਟ ਵੱਢ ਦਿੱਤਾ ਗਿਆ ਹੈ। ਦੱਸ ਦਈਏ ਕਿ ਬੀਤੇ ਕੱਲ੍ਹ ਵੀ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿ ਤਰਨਤਾਰਨ ਦੇ ਪੱਟੀ 'ਚ ਪੈਂਦੇ ਪਿੰਡ ਤਲਵੰਡੀ ਮੋਹਰ ਦੇ ਨਵੇਂ ਚੁਣੇ ਗਏ ਸਰਪੰਚ ਦਾ ਕਤਲ ਕਰ ਦਿੱਤਾ ਗਿਆ ਸੀ ਅਤੇ ਹੁਣ ਇਸ ਤੋਂ ਬਾਅਦ ਨਵੇਂ ਚੁਣੇ ਗਏ ਸਰਪੰਚ ਦੇ ਪਰਿਵਾਰਕ ਮੈਂਬਰਾਂ ਤੇ ਸਮਰਥਕਾਂ ਤੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਵੱਲੋਂ ਪਹਿਲਾਂ ਧੱਕੇ ਨਾਲ ਇੱਕ ਵਿਅਕਤੀ ਦੇ ਫਾਰਮ ਰੱਦ ਕਰਵਾਏ ਗਏ ਅਤੇ ਫਿਰ ਉਹਨਾਂ ਦੇ ਘਰ ਅੱਗੇ ਜਾਣਬੁੱਝ ਕੇ ਡੀਜੇ ਲਗਾਇਆ ਗਿਆ ਤਾਂ ਕਿ ਉਹਨਾਂ ਨਾਲ ਝਗੜਾ ਸ਼ੁਰੂ ਕੀਤਾ ਜਾ ਸਕੇ ਅਤੇ ਫਿਰ ਤੈਸ਼ ਵਿੱਚ ਆ ਕੇ ਸਰਪੰਚ ਦੇ ਸਮਰਥਕਾਂ ਨੇ ਨੌਜਵਾਨ ਦਾ ਗੁੱਟ ਵੱਢ ਦਿੱਤਾ। ਫਿਲਹਾਲ ਇਸ ਪੂਰੇ ਮਾਮਲੇ 'ਚ ਪੁਲਿਸ ਕੀ ਕਾਰਵਾਈ ਕਰਦੀ ਏ, ਇਹ ਦੇਖਣ ਵਾਲੀ ਗੱਲ ਹੋਵੇਗੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.